ਤਕਰੀਬਨ 1.76 ਹੈਕਟੇਅਰ, ਤਕਰੀਬਨ 4.5 ਪੌਣੇ ਲੱਖ ਕਿੱਲਾ ਜਿਹੜਾ ਹੈ ਉਹ ਪਾਣੀ ਦੀ ਮਾਰ ਹੇਠ ਆਇਆ ਹੈ। ਤੇ ਹਾਲੇ ਤੱਕ ਜੇ ਆਪਾਂ ਦੇਖੀਏ, ਪੰਜਾਬ ਸਰਕਾਰ ਨੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਆ ਫਲੱਡ ਮੈਨੇਜਮੈਂਟ ਦੇ ਨਾਂ ਤੇ, ਕੁਝ ਵੀ ਨਹੀਂ ਹੋਇਆ। 5400 ਲੋਕਾਂ ਨੂੰ ਇਹਨਾਂ ਦੇ ਜਿਹੜੇ ਸ਼ੈਲਟਰ ਹਾਊਸਿਸ ਆ ਉਹਦੇ ਵਿੱਚ ਹੈ ਆਏ, ਜਿਹੜੇ ਇਹਨਾਂ ਨੇ ਕੈਂਪ ਲਗਾਏ ਆ, ਤੇ ਤਕਰੀਬਨ 20,000 ਲੋਕਾਂ ਨੂੰ ਇਹਨਾਂ ਨੇ ਕੱਢਿਆ, ਜਦ ਕਿ 3,98,000 ਲੋਕ ਸਿੱਧੇ ਜਿਹੜੇ ਫਸੇ ਹੋਏ ਸਨ। ਜਿਹੜੇ 20 ਲੱਖ ਦੇ ਵਿੱਚੋਂ 3 ਲੱਖ ਜਿਹੜੇ 98,000 ਲੋਕ ਸੀ ਉਹ ਪਾਣੀ ਵਿੱਚ ਫਸੇ ਹੋਏ ਸੀਗੇ, ਤੇ ਉਹਨਾਂ ਵਿੱਚੋਂ ਸਿਰਫ 20,000 ਬੰਦਾ ਕੱਢਿਆ। ਹਾਂਜੀ, ਤੇ ਇਹਦਾ ਮਤਲਬ ਇਹੀ ਹੈ ਵੀ ਪੰਜਾਬ 'ਚ ਕਿਤੇ ਵੀ ਕਿਸੇ ਵੀ ਥਾਂ ਕੋਈ ਸਰਕਾਰ ਨਹੀਂ ਪਹੁੰਚੀ। ਆਪਾਂ ਕਹਿ ਲਈਏ ਵੀ ਕੁਦਰਤੀ ਆਫਤ ਸਿਰਫ 40% ਕੁ ਹੈ, 60% ਜਾਂ ਜ਼ਿਆਦਾ ਕਹਿ ਲਈਏ ਇਹਦੇ ਵਿੱਚ ਮੈਨ ਮੇਡ ਗਲਤੀਆਂ ਹੈ, ਇਹਦੇ ਵਿੱਚ ਮਿਸਮੈਨੇਜਮੈਂਟ ਵੀ ਹੈ। ਤਾਂ ਹੋ ਸਕਦਾ ਵੀ ਇੱਕ ਜਿਹੜਾ ਸਾਜ਼ਿਸ਼ ਹੈ ਨਾ ਵੀ ਪੰਜਾਬ ਕੋਲੋਂ ਪਾਣੀ ਖੋਹਣਾ ਹੈ, ਡਾਇਵਰਟ ਕਰਾਉਣ ਦਾ, ਉਹ ਵੀ ਏਜੰਡਾ ਨਾਲ ਦੀ ਨਾਲ ਲਾਗੂ ਹੋ ਰਿਹਾ। ਦੇਖੋ, ਜਿੱਡਾ ਪੰਜਾਬ ਦਾ ਨੁਕਸਾਨ ਹੋਇਆ ਉਹਦੇ ਮੁਕਾਬਲੇ ਰਿਲੀਫ ਕੁਝ ਵੀ ਨਹੀਂ ਹੈ। ਤੁਸੀਂ ਦੇਖ ਲਓ ਕਿ ਬੰਨਾਂ ਤੇ ਜੇ ਕੰਮ ਵੀ ਕਰ ਰਹੇ ਆ ਤਾਂ ਲੋਕ ਆਪ ਕਰ ਰਹੇ ਆ। ਦੂਜੇ ਪਾਸੇ ਸਰਕਾਰੀ ਠੇਕੇਦਾਰ ਬੈਠਾ, ਜਿਹੜੀ ਲੋਕਾਂ ਦੀ ਟਰਾਲੀ ਆ ਉਹ ਵੀ ਗਿਣੀ ਜਾ ਰਿਹਾ। ਕਈ ਜਗ੍ਹਾ ਇਹ ਮਤਲਬ ਵਾਕਿਆ ਹੋਏ ਹੈ। ਤਾਂ ਸਭ ਕੁਝ ਚੱਲ ਰਿਹਾ ਲੋਕਾਂ ਦੇ ਸਿਰ ਤੇ। ਤਾਂ ਕੋਈ MLA ਆ, ਕੋਈ ਬੂਟੀ ਹਟਾ ਰਿਹਾ, ਮਤਲਬ ਫੋਟੋ ਖਿਚਾਉਣ ਲਈ ਕੋਈ ਮਸ਼ੀਨ ਚਲਾ ਰਿਹਾ। ਇਹ ਚੀਜ਼ਾਂ 2 ਮਹੀਨੇ ਪਹਿਲਾਂ ਕਰਨ ਵਾਲੀਆਂ ਸੀ, ਨਾਲੇ ਉਹਨੇ ਨਹੀਂ ਕਰਨੀਆਂ ਸੀ। ਉਹ ਜਿਹੜਾ ਮਹਿਕਮਾ ਹੈ ਜਾਂ ਇੱਕ ਹੁਕਮ ਦੇਣਾ ਸੀਗਾ, ਇਹ ਕੰਮ ਇੰਪਲੀਮੈਂਟ ਕਰਵਾਉਣਾ ਸੀ। ਹੁਣ ਲੋਕਾਂ ਨੂੰ ਇਹ ਦਿਖਾਇਆ ਜਾ ਰਿਹਾ ਜੀ ਉਹ ਗਰਾਊਂਡ ਜ਼ੀਰੋ ਤੇ ਕੰਮ ਕਰ ਰਿਹਾ, ਉਹਦਾ ਕੰਮ ਇਹ ਥੋੜ੍ਹਾ ਜਿਹੜਾ ਉਹ ਕਰ ਰਿਹਾ। ਇੱਕ ਇਹਦਾ ਮਤਲਬ ਇਹ ਹੈ ਵੀ ਆਪਾਂ ਮਿਸਲ ਦੌਰ ਦੇ ਵਿੱਚ ਵੀ ਦੇਖਦੇ ਹਾਂ ਵੀ ਜਦੋਂ ਆਫਤ ਆਉਂਦੀ ਸੀ ਜਾਂ ਹਮਲਾਵਰ ਹੁੰਦੇ ਸੀ ਤਾਂ ਸਾਰੀਆਂ ਮਿਸਲਾਂ, ਚਾਹੇ ਉਹਨਾਂ 'ਚ ਆਪਸ 'ਚ ਲੜਾਈ ਹੁੰਦੀ ਸੀ ਜਾਂ ਕਿੰਨੀ ਕਤਲੋਗਾਰਤ ਹੁੰਦੀ ਸੀ, ਪਰ ਉਹ ਇਕੱਠੀਆਂ ਹੋ ਜਾਂਦੀਆਂ ਸੀ। ਤਾਂ ਇਹੀ ਅਕਾਲ ਤਖਤ ਸਾਹਿਬ ਹੀ ਇੱਕ ਐਡੀ ਜਗ੍ਹਾ ਹੈ ਵੀ ਜਿਹੜੀ ਸਾਨੂੰ ਹਰ ਮਾੜੇ ਤੋਂ ਮਾੜੇ ਦੌਰ ਦੇ ਵਿੱਚ ਇਕੱਠੇ ਕਰ ਸਕਦੀ ਹੈ।
ਸਿੰਘ ਸਾਹਿਬਾਨ ਵੱਲੋਂ ਬੁਲਾਈ ਮੀਟਿੰਗ ਦੀ ਸਮਾਪਤੀ ਹੋ ਚੁੱਕੀ ਆ ਤੇ ਵੱਖ-ਵੱਖ ਬੁਲਾਰੇ ਜਿਹੜੇ ਬੋਲੇ ਆ, ਕਿਤੇ ਨਾ ਕਿਤੇ ਉਹ ਪੰਜਾਬ ਦੀ ਜਿਹੜੀ ਹਾਲਤ ਬਣੀ ਹੈ ਇਸ ਟਾਈਮ ਦੇ ਉੱਤੇ, ਭਾਵੇਂ ਉਹ ਹਕੂਮਤਾਂ ਵੱਲੋਂ ਬਣਾਈ ਹੋਈ ਆ, ਉਹਦੇ ਉੱਤੇ ਚਿੰਤਾ ਵਿਅਕਤ ਕੀਤੀ ਆ। ਹਕੂਮਤੀ ਕਹਿਰ ਦੀ ਜਦੋਂ ਗੱਲ ਕਰਦੇ ਆ, ਹਕੂਮਤੀ ਕਹਿਰ 1947 ਦਾ, 1984 ਦਾ, ਪਰ ਅੱਜ ਵੀ ਜਦੋਂ ਗੱਲ ਚੱਲਦੀ ਆ ਪਾਣੀਆਂ ਦੀ, ਖਾਸ ਕਰਕੇ ਪਾਣੀ ਨੇ ਬਹੁਤਾਤ ਪੰਜਾਬ ਦਾ ਇਲਾਕਾ ਰੋੜ੍ਹ ਦਿੱਤਾ ਵਾ। ਰੋੜ੍ਹ ਇੱਦਾਂ ਦਿੱਤਾ ਕਿ ਫਸਲਾਂ ਰੁੜ੍ਹ ਗਈਆਂ ਵਾ, ਦਰਿਆਵਾਂ ਨੇ ਢਾਹ ਲਾਤੀ ਆ, ਪੈਲੀਆਂ ਖਤਮ ਹੋ ਚੁੱਕੀਆਂ ਵਾ। ਇਸ ਟਾਈਮ ਦੇ ਉੱਤੇ ਕਈ ਥਾਵਾਂ ਤੇ ਪੈਲੀਆਂ ਲੱਭਣੀਆਂ ਮੁਸ਼ਕਲ ਹੋ ਗਈਆਂ ਵਾ, ਤੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਹਾਕਮ ਧਿਰ ਨੂੰ ਕੋਸਿਆ ਜਾ ਰਿਹਾ ਵਾ। ਜੇ ਹੁਣ ਦੀ ਗੱਲ ਕਰੀਏ, ਵਿਚਾਰ ਚਰਚਾਵਾਂ ਹੋਈਆਂ, ਵਿਚਾਰ ਚਰਚਾਵਾਂ ਦੇ ਵਿੱਚ ਸਾਡੇ ਨਾਲ ਨੌਜਵਾਨ ਵੀਰ ਆ ਤੇ ਹਮੇਸ਼ਾ ਜਦੋਂ ਗੱਲ ਕਰਦਾ ਤੇ ਬੜੇ ਸਬੂਤ ਲਿਆ ਕੇ ਗੱਲਬਾਤ ਦਾ ਸਲੀਕਾ, ਤੇ ਉਹ ਗੱਲਬਾਤ ਦੇ ਸਲੀਕੇ ਤੋਂ ਬਾਅਦ ਦੇ ਵਿੱਚ ਵੀਰ ਦੀ ਸਲੌਤਾ ਹੋਈ। ਗੰਗਵੀਰ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ। ਗੰਗਵੀਰ ਜੀ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੰਗਵੀਰ ਜੀ, ਕੀ ਅੰਕੜੇ ਲੈ ਕੇ ਆਏ ਹੋ ਤੁਸੀਂ? ਕਿਉਂਕਿ ਅੰਕੜੇ ਤੁਸੀਂ ਅੰਦਰ ਦਿੱਤੇ ਸੀ ਜਿਹੜੇ, ਉਹਨਾਂ ਅੰਕੜਿਆਂ ਦੇ ਹਿਸਾਬ ਨਾਲ ਕੀ ਲੱਗਦਾ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਵੇਂ ਭਰਪਾਈ ਹੋ ਸਕਦੀ ਹੈ?
ਦੇਖੋ, ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋ ਗਿਆ, ਤਕਰੀਬਨ 20,000 ਕਰੋੜ ਤੋਂ ਉੱਪਰ ਦਾ ਨੁਕਸਾਨ ਹੋ ਗਿਆ। ਉਹਦੇ ਮੁਕਾਬਲੇ ਭਰਪਾਈ ਤਾਂ ਕੁਝ ਵੀ ਨਹੀਂ ਹੋ ਪਾਈ।
ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ 20 ਲੱਖ ਬੰਦਾ ਸਿੱਧਾ ਇੰਪੈਕਟ ਪਿਆ ਉਸ 'ਤੇ, 2050 ਪਿੰਡਾਂ ਦੇ ਤਕਰੀਬਨ, ਤੇ ਤਕਰੀਬਨ 1.76 ਹੈਕਟੇਅਰ, ਤਕਰੀਬਨ 4.5 ਪੌਣੇ ਲੱਖ ਕਿੱਲਾ ਜਿਹੜਾ ਹੈ ਉਹ ਪਾਣੀ ਦੀ ਮਾਰ ਹੇਠ ਆਇਆ ਹੈ। ਤੇ ਹਾਲੇ ਤੱਕ ਜੇ ਆਪਾਂ ਦੇਖੀਏ, ਪੰਜਾਬ ਸਰਕਾਰ ਨੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਆ ਫਲੱਡ ਮੈਨੇਜਮੈਂਟ ਦੇ ਨਾਂ 'ਤੇ, ਕੁਝ ਵੀ ਨਹੀਂ ਹੋਇਆ ਹਾਲੇ ਤੱਕ। ਜਿਹੜਾ 9 ਜੁਲਾਈ 9 ਤਰੀਕ ਤੱਕ ਦਾ, ਜਿਹੜਾ 9 ਸਤੰਬਰ ਤੱਕ ਦਾ ਡਾਟਾ ਹੈ, ਉਹਦੇ ਵਿੱਚ ਅਫੀਸ਼ੀਅਲੀ ਪੰਜਾਬ ਸਰਕਾਰ ਨੇ 71 ਕਰੋੜ ਰੁਪਈਆ ਸਿਰਫ ਜਾਰੀ ਕੀਤਾ ਹੈ ਤੇ 5400 ਲੋਕਾਂ ਨੂੰ ਇਹਨਾਂ ਦੇ ਜਿਹੜੇ ਸ਼ੈਲਟਰ ਹਾਊਸਿਸ ਆ ਉਹਦੇ ਵਿੱਚ ਹੈ ਆਏ, ਜਿਹੜੇ ਇਹਨਾਂ ਨੇ ਕੈਂਪ ਲਗਾਏ ਆ, ਤੇ ਤਕਰੀਬਨ 20,000 ਲੋਕਾਂ ਨੂੰ ਇਹਨਾਂ ਨੇ ਕੱਢਿਆ, ਜਦ ਕਿ 3,98,000 ਲੋਕ ਸਿੱਧੇ ਜਿਹੜੇ ਫਸੇ ਹੋਏ ਸਨ। ਜਿਹੜੇ 20 ਲੱਖ ਦੇ ਵਿੱਚੋਂ 3 ਲੱਖ ਜਿਹੜੇ 98,000 ਲੋਕ ਸੀ ਉਹ ਪਾਣੀ ਵਿੱਚ ਫਸੇ ਹੋਏ ਸੀਗੇ ਤੇ ਉਹਨਾਂ ਵਿੱਚੋਂ ਸਿਰਫ 20,000 ਬੰਦਾ ਕੱਢਿਆ। ਹਾਂਜੀ, ਤੇ ਇਹਦਾ ਮਤਲਬ ਇਹੀ ਹੈ ਵੀ ਪੰਜਾਬ 'ਚ ਕਿਤੇ ਵੀ ਕਿਸੇ ਵੀ ਥਾਂ ਕੋਈ ਸਰਕਾਰ ਨਹੀਂ ਪਹੁੰਚੀ। ਜਿਹੜੀ ਮਦਦ ਹੋਈ ਹੈ ਉਹ ਪੰਜਾਬ ਦੇ ਲੋਕਾਂ ਨੇ ਮੁਸ਼ਕਲ ਦੇ ਦੌਰ ਦੇ ਵਿੱਚ ਆਪੋ ਆਪਣੇ ਹੀਲੇ ਵਸੀਲਿਆਂ ਤੋਂ, ਖਾਸ ਕਰ ਗੁਰਦੁਆਰਾ ਸਾਹਿਬ ਤੋਂ ਜਾਂ ਸਾਡੇ ਜਿਹੜੇ ਧਰਮ ਤੋਂ ਸੇਵਾ ਦੀ ਭਾਵਨਾ ਮਿਲੀ ਹੈ, ਉਸ ਭਾਵਨਾ ਤਹਿਤ ਹੀ ਸੇਵਾ ਕੀਤੀ ਹੈ। ਤੇ ਉਹੀ ਜਿਹੜੀ ਮਦਦ ਸੀਗੀ, ਜੇ ਉਹ ਨਾ ਮਿਲਦੀ ਤਾਂ ਮੈਨੂੰ ਲੱਗਦਾ ਪੰਜਾਬ 'ਚ ਬਹੁਤ ਜ਼ਿਆਦਾ ਮਾੜੇ ਹਾਲਾਤ ਹੋਣੇ ਸੀ।
ਡੋਂਗਰ, ਕੀ ਲੱਗਦਾ ਇਹਨੂੰ ਹੜ੍ਹਾਂ ਨੂੰ ਕਿਵੇਂ ਵੇਖਦੇ ਹੋ? ਕੁਦਰਤੀ ਆਫਤ ਆ, ਮੈਨ ਮੇਡ ਵੀ ਰੌਲਾ ਪੈ ਰਿਹਾ, ਹਕੂਮਤੀ ਕਹਿਰ, ਕੀ ਕਹਿ ਸਕਦੇ ਹਾਂ?
ਦੇਖੋ, ਕੁਦਰਤੀ ਆਫਤ ਹੈਗੀ ਹੈ ਜਿਹੜੀ ਕੈਚਮੈਂਟ ਏਰੀਆ ਦੇ ਵਿੱਚ ਮੀਂਹ ਜ਼ਿਆਦਾ ਪੈ ਗਿਆ, ਪਰ ਉਹਦੇ ਨਾਲ ਨਾਲ ਜੇ ਆਪਾਂ ਕਹਿ ਲਈਏ ਵੀ ਕੁਦਰਤੀ ਆਫਤ ਸਿਰਫ 40% ਕੁ ਹੈ, 60% ਜਾਂ ਜ਼ਿਆਦਾ ਕਹਿ ਲਈਏ ਇਹਦੇ ਵਿੱਚ ਮੈਨ ਮੇਡ ਗਲਤੀਆਂ ਹੈ, ਇਹਦੇ ਵਿੱਚ ਮਿਸਮੈਨੇਜਮੈਂਟ ਵੀ ਹੈ। ਤਾਂ ਹੋ ਸਕਦਾ ਵੀ ਇੱਕ ਜਿਹੜਾ ਸਾਜ਼ਿਸ਼ ਹੈ ਨਾ ਵੀ ਪੰਜਾਬ ਕੋਲੋਂ ਪਾਣੀ ਖੋਹਣਾ ਹੈ, ਡਾਇਵਰਟ ਕਰਾਉਣ ਦਾ, ਉਹ ਵੀ ਏਜੰਡਾ ਨਾਲ ਦੀ ਨਾਲ ਲਾਗੂ ਹੋ ਰਿਹਾ। ਪੂਰੇ ਸਾਲ ਦੇ ਵਿੱਚ ਇਹਨਾਂ ਕੋਲ ਪਹਿਲੀ ਡਾਟਾ ਸੀਗਾ ਵੀ ਮਾਨਸੂਨ 115% ਰਹੂਗਾ, ਡੈਮ ਜੂਨ ਤੱਕ ਨੱਕੋ ਨੱਕ ਭਰੇ ਸਨ ਤੇ 1 ਜੁਲਾਈ ਤੋਂ 20 ਜੁਲਾਈ ਤੱਕ ਦਾ ਜਿਹੜਾ ਡੈਮਾਂ ਤੋਂ ਡਿਸਚਾਰਜ ਹੈ ਉਹ ਬਹੁਤ ਘੱਟ ਛੱਡਿਆ ਗਿਆ, ਜਿੰਨਾ ਕਿ ਐਵਰੇਜ ਦਿਨਾਂ 'ਚ ਹੁੰਦਾ, ਜਦ ਕਿ ਪਾਣੀ ਦੀ ਆਮਦ ਜ਼ਿਆਦਾ ਸੀਗੀ ਤੇ ਛੱਡਿਆ ਜਿਵੇਂ ਕਿ ਇੱਕ 80 ਤੋਂ 90 ਹਜ਼ਾਰ ਕਿਊਸਿਕ ਪਾਣੀ ਆ ਰਿਹਾ ਸੀਗਾ ਤੇ ਛੱਡਿਆ 20 ਤੋਂ 23 ਹਜ਼ਾਰ ਕਿਊਸਿਕ ਸੀਗਾ। ਤੋਂ ਅਖੀਰ ਪਾਣੀ ਰੋਜ਼ ਵੱਧ ਰਿਹਾ ਸੀ ਪਰ ਛੱਡਿਆ ਉਸ ਰੇਸ਼ੋ 'ਚ ਨਹੀਂ ਜਾ ਰਿਹਾ ਸੀ। ਤਾਂ ਫਿਰ ਅਖੀਰਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ 24 ਤੋਂ 27 ਤਰੀਕ ਤੱਕ ਦਾ ਅੰਕੜਾ ਕਹਿੰਦਾ ਹੈ ਵੀ ਇੱਕ 24 ਤੋਂ ਹੋਇਆ 38 ਹੋਇਆ ਜਾਂ 40 ਹੋਇਆ, 40 ਤੋਂ 60 ਹੋਇਆ, 60 ਤੋਂ 90, 90 ਤੋਂ ਬਾਅਦ 1,70,000, ਉਹ 4 ਦਿਨਾਂ ਦੇ ਵਿੱਚ ਇੱਕਦਮ ਇੱਦਾਂ ਨਾ ਇੱਕ ਬਲਾਸਟ ਕਰ ਦਿੱਤਾ ਗਿਆ ਪਾਣੀ ਦਾ ਤੇ ਪੂਰਾ ਪੰਜਾਬ ਹੜ੍ਹ ਦੀ ਜ਼ਦ ਹੇਠ ਆ ਗਿਆ।
ਕੁਝ ਪਿੰਡਾਂ 'ਚ ਜਾਂਦੇ ਆ ਤੇ ਉਹ ਪਿੰਡਾਂ ਦੇ ਲੋਕ ਪਤਾ ਕੀ ਦੱਸਦੇ ਆ? ਉਹ ਕਹਿੰਦੇ ਕਿ ਜਦੋਂ ਪਾਣੀ ਆ ਰਿਹਾ ਸੀ, ਇੱਕ ਲੇਅਰ 4 ਤੋਂ 5-5 ਫੁੱਟ ਉੱਚੀ ਕਹਿੰਦੇ ਦਿਖਾਈ ਦਿੰਦੀ ਸੀ ਤੇ ਘਰਾਂ ਨੂੰ ਰੋੜ੍ਹਨ ਵਾਸਤੇ ਤਾਂ ਕਹਿੰਦੇ ਕਿ ਅਸੀਂ ਜਾਨਾਂ ਮੁਸ਼ਕਲ ਬਚਾਈਆਂ। ਬਹੁਤਾਤ ਥਾਵਾਂ ਤੋਂ ਧੁੱਸੀ ਬੰਨ੍ਹ ਟੁੱਟ ਗਿਆ। ਇਸ ਟਾਈਮ ਪੈਲੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ ਵਾ। ਸਿੰਘ ਸਾਹਿਬਾਨ ਦੀ ਮੀਟਿੰਗ ਇਹ ਸੁਨੇਹਾ ਕੀ ਕਹਿੰਦਾ ਤੁਹਾਨੂੰ ਕੀ ਲੱਗਦਾ? ਸਾਰਾ ਕੁਝ ਨੂੰ ਵੇਖੀਏ ਆਪਾਂ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਆ, ਇਹਦੀ ਭਰਪਾਈ ਸਰਕਾਰ ਪੂਰੀ ਕਰ ਸਕਦੀ ਆ, ਕਰੂਗੀ? ਕੁੱਕੜੀਆਂ ਤੇ ਬੱਕਰੀਆਂ ਦੇ ਮੁਆਵਜ਼ੇ ਦੀ ਗੱਲਾਂ ਹੋਈਆਂ ਸੀ, ਅੱਜ ਵੀ 20,000 ਰੁਪਏ ਦੀ ਗੱਲ ਹੋ ਰਹੀ ਹੈ।
ਦੇਖੋ, ਸਰਕਾਰ ਦੇ ਜਿਹੜੇ ਅੰਕੜੇ ਬੋਲਦੇ ਆ, ਹਾਲੇ ਤੱਕ ਤਾਂ ਜਿਹੜੀ ਸਰਕਾਰ 71 ਕਰੋੜ ਰੁਪਈਆ ਜਾਰੀ ਕਰਦੀ ਹੈ, ਤਾਂ ਸਾਨੂੰ ਨਹੀਂ ਲੱਗਦਾ ਵੀ ਇਹ, ਹਾਂ, ਮਜ਼ਾਕ ਹੀ ਲੱਗ ਰਿਹਾ। ਦੇਖੋ, ਜਿੱਡਾ ਪੰਜਾਬ ਦਾ ਨੁਕਸਾਨ ਹੋਇਆ ਉਹਦੇ ਮੁਕਾਬਲੇ ਰਿਲੀਫ ਕੁਛ ਵੀ ਨਹੀਂ ਹੈ। ਤੁਸੀਂ ਦੇਖ ਲਓ ਕਿ ਬੰਨਾਂ 'ਤੇ ਜੇ ਕੰਮ ਵੀ ਕਰ ਰਹੇ ਆ ਤਾਂ ਲੋਕ ਆਪ ਕਰ ਰਹੇ ਆ। ਦੂਜੇ ਪਾਸੇ ਸਰਕਾਰੀ ਠੇਕੇਦਾਰ ਬੈਠਾ, ਜਿਹੜੀ ਲੋਕਾਂ ਦੀ ਟਰਾਲੀ ਆ ਉਹ ਵੀ ਗਿਣੀ ਜਾ ਰਿਹਾ। ਕਈ ਜਗ੍ਹਾ ਇਹ ਮਤਲਬ ਵਾਕਿਆ ਹੋਏ ਹੈ। ਤਾਂ ਸਭ ਕੁਝ ਚੱਲ ਰਿਹਾ ਲੋਕਾਂ ਦੇ ਸਿਰ 'ਤੇ, ਸਰਕਾਰ ਉੱਥੇ ਕਿਹੜੀ ਰਿਲੀਫ ਦੇ ਰਹੀ ਹੈ? ਈਵਨ ਤੁਸੀਂ ਕੋਈ ਵੀ ਚੀਜ਼ ਜਿਹੜੇ ਹੜ੍ਹ ਪੀੜਤ ਇਲਾਕੇ ਲਈ ਖਰੀਦਦੇ ਆ, ਉੱਤੇ ਬਕਾਇਦਾ ਤੁਸੀਂ ਟੈਕਸ ਦੇ ਰਹੇ ਹੋ, ਤਾਂ ਸਰਕਾਰ ਤਾਂ ਇਸ ਆਫਤ ਦੇ ਦੌਰ ਦੇ ਵਿੱਚ ਵੀ ਕਮਾ ਰਹੀ ਹੈ। ਤਾਂ ਮੈਨੂੰ ਨਹੀਂ ਲੱਗਦਾ ਵੀ ਕੁਛ ਇਸ ਤਰ੍ਹਾਂ ਦਾ ਕੋਈ ਸੀਰੀਅਸ ਜਿਹੜਾ ਸਰਕਾਰ ਨੇ ਹਾਲੇ ਤੱਕ ਕੋਈ ਹੀਲਾ ਕੀਤਾ ਹੈ। ਹਾਲੇ ਤੱਕ ਮਸ਼ਹੂਰੀਬਾਜ਼ੀ ਜ਼ਿਆਦਾ ਹੈ।
ਮੁੱਖ ਮੰਤਰੀ ਸਾਹਿਬ ਤੇ ਕਹਿ ਰਹੇ, ਕਹਿੰਦੇ ਮੈਨੂੰ ਨੀਂਦ ਨਹੀਂ ਆ ਰਹੀ, ਜਿੰਨੇ ਦਿਨ ਘਰਾਂ 'ਚ ਰਾਹਤ ਨਹੀਂ ਪਹੁੰਚ ਜਾਂਦੀ ਉਹਨਾਂ ਦਿਨ ਮੈਨੂੰ ਚੈਨ ਨਹੀਂ ਆਉਣਾ। ਲਗਾਤਾਰ ਕਹਿੰਦੇ ਕਿ ਮੈਂ ਦਿਨ ਰਾਤ ਜਾਗ ਰਿਹਾ।
ਦੇਖੋ, ਅੱਜ ਮਤਲਬ ਤਕਰੀਬਨ 20 ਦਿਨ ਤੋਂ ਉੱਪਰ ਹੜ੍ਹ ਆਇਆਂ ਨੂੰ ਹੋ ਗਿਆ, ਤੇ 20 ਦਿਨਾਂ ਦੇ ਵਿੱਚ ਸਾਨੂੰ ਤਾਂ ਪਤਾ ਨਹੀਂ ਵੀ ਕਿੰਨੇ ਦਿਨ ਤਾਂ ਮੁੱਖ ਮੰਤਰੀ ਸਾਹਿਬ ਗਾਇਬ ਹੀ ਰਹੇ ਆ। ਇਹ ਦੱਸਿਆ ਜਾਂਦਾ ਵੀ ਉਹ
ਕਹਿੰਦੇ ਠੀਕ ਨਹੀਂ ਸੀ ਨਾ, ਤੇ ਹਸਪਤਾਲ ਵੀ ਰਹੇ ਬੜੇ ਦਿਨ ਤੇ।
ਮੁੱਖ ਮੰਤਰੀ ਸਾਹਿਬ ਠੀਕ ਨਹੀਂ ਸੀਗੇ, ਪਰ ਪ੍ਰਸ਼ਾਸਨਿਕ ਅਮਲਾ ਤਾਂ ਠੀਕ ਸੀਗਾ। ਉਹ ਅਮਲਾ ਕਿੱਥੇ ਹੈ? ਉਹ ਡੀਸੀਆਂ ਕੋਲ ਕੋਈ ਮਤਲਬ ਫੰਡ ਨਹੀਂ ਹੈ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਕੋ ਕੋਈ ਰੇਤੇ ਲਈ ਕੋਈ ਉਹ ਨਹੀਂ ਕਰ ਰਹੇ, ਜਾਂ ਬੰਨ੍ਹ ਪੂਰੇ ਕਰਨੇ ਸੀਗੇ ਜਾਂ ਬੰਨ੍ਹ ਭਰਨੇ ਸੀਗੇ, ਉਹਦੇ ਲਈ ਤਾਂ ਉਹਨਾਂ ਕੋਲ ਬੇਸਿਕ ਇਕਵਿਪਮੈਂਟ ਵੀ ਨਹੀਂ ਹੈ, ਬੇਸਿਕ ਲੋੜਾਂ ਵੀ ਨਹੀਂ ਆ ਰਹੀਆਂ ਪੂਰੀਆਂ।
ਕਹਿੰਦੇ ਵੀ ਜੀ ਸੇਮ ਨਾਲੇ ਦੀ ਗੱਲ ਕਰੀਏ ਤਾਂ ਸੇਮ ਨਾਲੇ ਤੇ ਇੰਨੇ ਗੰਦੇ ਹੋਏ ਪਏ ਆ ਕਿ ਉਹ ਤੋਂ ਪਾਣੀ ਗੁਜ਼ਰਨਾ ਮੁਸ਼ਕਲ ਸੀ। ਇਹ ਗਲਤੀਆਂ ਮੰਨਦੇ ਹੋ ਸਰਕਾਰ ਦੀਆਂ, ਜਿਹੜਾ ਪਹਿਲਾਂ ਸਾਫ਼ ਸਫਾਈਆਂ ਨਹੀਂ ਹੋਈਆਂ, ਤੇ ਹੋ ਸਕਦਾ ਕਿ ਸੇਮ ਨਾਲੇ ਵੀ ਕਿਸੇ ਹੱਦ ਤੱਕ ਲੋਕਾਂ ਨੂੰ ਬਚਾ ਸਕਦੇ ਸੀ।
ਬਿਲਕੁਲ ਜੀ, ਦੇਖੋ ਆਮ ਤੌਰ 'ਤੇ ਨਾ ਜਿਹੜਾ ਪੰਜਾਬ ਡਰੇਨੇਜ ਮਹਿਕਮੇ ਦਾ ਇੱਕ ਸਫਾਈ ਦਾ ਪੀਰੀਅਡ ਚੱਲਦਾ ਹੁੰਦਾ ਅਪ੍ਰੈਲ ਮਈ ਦੇ ਵਿੱਚ, ਉਹ ਇਹ ਸਭ ਕੁਝ 15 ਮਈ ਤੱਕ ਇਹ ਮੁਕੰਮਲ ਕਰਕੇ ਬੈਠ ਜਾਂਦੇ ਹੁੰਦੇ ਆ। ਪਰ ਹੁਣ ਤਾਂ ਇਹ ਕੋਈ ਡਰੇਨੇਜ ਸਿਸਟਮ ਜਾਂ ਸੇਮ ਨਾਲੇ ਕੋਈ ਵੀ ਸਾਫ਼ ਹੀ ਨਹੀਂ ਹੋਇਆ ਇਸ ਵਾਰ। ਅਤੇ ਉਹ ਜਦੋਂ ਮੀਂਹ ਆਇਆ ਜਾਂ ਪਾਣੀ ਭਰਿਆ ਤਾਂ ਕੋਈ MLA ਆ, ਕੋਈ ਬੂਟੀ ਹਟਾ ਰਿਹਾ, ਮਤਲਬ ਫੋਟੋ ਖਿਚਾਉਣ ਲਈ ਕੋਈ ਮਸ਼ੀਨ ਚਲਾ ਰਿਹਾ। ਇਹ ਚੀਜ਼ਾਂ 2 ਮਹੀਨੇ ਪਹਿਲਾਂ ਕਰਨ ਵਾਲੀਆਂ ਸੀ, ਨਾਲੇ ਉਹਨੇ ਨਹੀਂ ਕਰਨੀਆਂ ਸੀ, ਉਹ ਜਿਹੜਾ ਮਹਿਕਮਾ ਹੈ ਜਾਂ ਇੱਕ ਹੁਕਮ ਦੇਣਾ ਸੀਗਾ, ਇਹ ਕੰਮ ਇੰਪਲੀਮੈਂਟ ਕਰਵਾਉਣਾ ਸੀ। ਹੁਣ ਲੋਕਾਂ ਨੂੰ ਇਹ ਦਿਖਾਇਆ ਜਾ ਰਿਹਾ ਜੀ ਉਹ ਗਰਾਊਂਡ ਜ਼ੀਰੋ 'ਤੇ ਕੰਮ ਕਰ ਰਿਹਾ, ਉਹਦਾ ਕੰਮ ਇਹ ਥੋੜ੍ਹਾ ਜਿਹੜਾ ਉਹ ਕਰ ਰਿਹਾ।
ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੋਈ ਆ, ਇਸ ਮੀਟਿੰਗ ਦਾ ਲਾਹਾ ਕੀ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ? ਪੰਜਾਬ ਦੀ ਜਿਹੜੀ ਕਿਸਾਨੀ ਬਰਬਾਦ ਹੋਈ ਆ ਜਾਂ ਮਜ਼ਦੂਰ ਭਾਈਚਾਰਾ ਇਸ ਟਾਈਮ ਦੇ ਉੱਤੇ ਜਿਹੜਾ ਇਸ ਟਾਈਮ ਹੜ੍ਹ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਉਹਨਾਂ।
ਦੇਖੋ, ਇਸ ਮੀਟਿੰਗ ਦਾ ਇੱਕ ਜਿਹੜਾ ਵੱਡਾ ਮਨੋਰਥ ਸੀਗਾ ਉਹ ਇਹ ਸੀਗਾ ਵੀ ਇਹ ਆਫਤ ਦੇ ਵੇਲੇ ਪੰਜਾਬ ਜਿਸ ਤਰ੍ਹਾਂ ਦਾ ਨੁਕਸਾਨ ਝੱਲ ਰਿਹਾ, ਤਾਂ ਅਸੀਂ ਆਪਸੀ ਹੱਥ ਮਿਲਾਈਏ, ਹੱਥ ਨਾਲ ਹੱਥ ਜੋੜੀਏ, ਜਿਵੇਂ ਕਿ ਜੋ ਸੇਵਾ ਵੀ ਹੋ ਰਹੀ ਹੈ ਹਰ ਖੇਤਰ 'ਚ ਉਹ ਪੰਥਕ ਭਾਵਨਾ ਤੋਂ ਹੋ ਰਹੀ ਹੈ। ਜਿਹੜੇ ਆਪਾਂ ਲੰਗਰਾਂ ਨੂੰ ਬਦਨਾਮ ਕਰਦੇ ਸੀਗੇ ਲੋਕ, ਉਹ ਲੰਗਰਾਂ ਨੇ ਪੰਜਾਬ ਦੇ ਵਿੱਚ ਮਤਲਬ ਮੁਸ਼ਕਲ ਦੇ ਦੌਰ ਦੇ ਵਿੱਚ ਆਪਣੇ ਆਪ ਨੂੰ ਸਾਬਤ ਕਰਕੇ ਦਿਖਾਇਆ। ਦੇਖੋ, ਉਹੀ ਮਤਲਬ ਹੁਣ ਅੱਜ ਕਾਰ ਸੇਵਾ ਵਾਲੇ ਬਾਬੇ ਬੰਨ੍ਹ ਬੰਨ੍ਹ ਰਹੇ ਆ, ਸਰਕਾਰਾਂ ਉਹਨਾਂ ਤੋਂ ਜ਼ਿਆਦਾ ਟੈਕਸ ਲੈਂਦੀਆਂ ਹਨ, ਠੀਕ ਹੈ ਨਾ, ਸਰਕਾਰ ਲੋਕਾਂ ਕੋਲੋਂ ਟੈਕਸ ਲੈਂਦੀ ਹੈ, ਪਰ ਬੰਨ੍ਹ ਬੰਨ੍ਹਣ ਲਈ ਇਹ ਕਾਰ ਸੇਵਾ ਵਾਲੇ ਬਾਬੇ ਬੁਲਾਣੇ ਆ ਰਹੇ।
ਨੌਜਵਾਨ ਪੀੜ੍ਹੀ ਸਾਡੀ ਟਰੈਕਟਰ ਟਰਾਲੀਆਂ ਲੈ ਕੇ ਚੱਲ ਫਿਰੀ, ਜਿਹੜੇ ਪਿੰਡਾਂ 'ਚ ਫਿਰ ਰਹੀ ਹੈ।
ਹਾਂਜੀ, ਤਾਂ ਇਸ ਕਰਕੇ ਸਾਡਾ ਇਹੀ ਸੀਗਾ ਵੀ ਇਸ ਵੇਲੇ ਜਿਹੜਾ ਵੀ ਆਪਣਾ ਜੋ ਵੀ ਪੰਜਾਬ ਦੇ ਵਿੱਚ ਆਪਣਾ ਭਾਈਚਾਰਾ ਸਾਰਾ ਅਫੈਕਟਡ ਹੋਇਆ ਹੈ, ਜਿਹੜਾ ਸਫਰਰ ਹੈ, ਉਹਦੇ ਵਿੱਚ ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਹੈ, ਉਹਨੂੰ ਇਸ ਤਰ੍ਹਾਂ ਦਾ ਅਹਿਸਾਸ ਨਾ ਕਰਾਈਏ ਕਿ ਉਹ ਇਕੱਲਾ ਹੈ। ਤਾਂ ਖਾਸ ਕਰ ਜਿਹੜਾ ਸਭ ਤੋਂ ਹਾਸ਼ੀਏ 'ਤੇ ਬੈਠਾ ਬੰਦਾ, ਉਹਦੇ ਲਈ ਵੀ ਸਹਾਇਤਾ ਆਵੇ ਅਤੇ ਉਹ ਸਮੂਹਿਕਤਾ ਦੇ ਵਿੱਚ ਆਵੇ। ਸੋ ਕਿਉਂਕਿ ਅਕਾਲ ਤਖਤ ਸਾਹਿਬ ਸਾਡੀ ਸਰਵਉੱਚ ਸੰਸਥਾ ਹੈ, ਤਾਂ ਇਹਦੀ ਛਤਰੀ ਦੇ ਵਿੱਚ ਆ ਕੇ ਸਾਨੂੰ ਇਹ ਲੱਗਦਾ ਵੀ ਜਿਹੜਾ ਇੱਕ ਹੈ ਉਹ ਸਭ ਤੋਂ ਵਧੀਆ ਢੰਗ ਨਾਲ ਹੋ ਸਕਦਾ। ਇੱਕ ਇਹਦਾ ਮਤਲਬ ਇਹ ਹੈ ਵੀ ਆਪਾਂ ਮਿਸਲ ਦੌਰ ਦੇ ਵਿੱਚ ਵੀ ਦੇਖਦੇ ਹਾਂ ਵੀ ਜਦੋਂ ਆਫਤ ਆਉਂਦੀ ਸੀ ਜਾਂ ਹਮਲਾਵਰ ਹੁੰਦੇ ਸੀ ਤਾਂ ਸਾਰੀਆਂ ਮਿਸਲਾਂ, ਚਾਹੇ ਉਹਨਾਂ 'ਚ ਆਪਸ 'ਚ ਲੜਾਈ ਹੁੰਦੀ ਸੀ ਜਾਂ ਕਿੰਨੀ ਕਤਲੋਗਾਰਤ ਹੁੰਦੀ ਸੀ, ਪਰ ਉਹ ਇਕੱਠੀਆਂ ਹੋ ਜਾਂਦੀਆਂ ਸੀ। ਤਾਂ ਇਹੀ ਅਕਾਲ ਤਖਤ ਸਾਹਿਬ ਹੀ ਇੱਕ ਐਡੀ ਜਗ੍ਹਾ ਹੈ ਵੀ ਜਿਹੜੀ ਸਾਨੂੰ ਹਰ ਮਾੜੇ ਤੋਂ ਮਾੜੇ ਦੌਰ ਦੇ ਵਿੱਚ ਇਕੱਠੇ ਕਰ ਸਕਦੀ ਹੈ। ਅਤੇ ਇਸ ਵਾਰ ਵੀ ਜਿਹੜੇ ਹੜ੍ਹ ਹੈ ਉਹ ਇੱਕ ਤਰ੍ਹਾਂ ਦਾ ਪੰਜਾਬ 'ਤੇ ਹਮਲਾ ਹੀ ਹੈ, ਜਿਵੇਂ ਕਿ ਜੋ ਈਵਨ ਤੁਸੀਂ ਦੇਖਦੇ ਆ ਵੀ ਜੋ ਮੀਡੀਆ 'ਚ ਵੀ ਕਈ ਜਗ੍ਹਾ ਇਸ ਤਰ੍ਹਾਂ ਦਾ ਆਉਂਦਾ ਵੀ ਜੀ ਨਫ਼ਰਤੀ ਪ੍ਰਚਾਰ ਹੈ ਜਿਹੜਾ ਪੰਜਾਬ ਦੇ ਖਿਲਾਫ, ਜੀ ਇਹਨਾਂ ਨੂੰ ਪਾਣੀ ਛੱਡ ਕੇ ਡੋਬ ਦਿਓ ਜਾਂ ਤੁਸੀਂ ਹਰਿਆਣੇ ਨੂੰ ਪਾਣੀ ਨਹੀਂ ਦਿੱਤਾ ਇਸ ਕਰਕੇ ਡੁੱਬ ਰਹੇ ਹੋ, ਤਾਂ ਇੱਕ ਹਮਲਾ ਹੀ ਹੈ ਵਾਟਰ ਬੰਬ ਦਾ। ਤਾਂ ਉਸ ਵਾਟਰ ਬੰਬ ਦੇ ਹਮਲੇ ਨੂੰ ਵੀ ਆਪਾਂ ਜੇ ਦੇਖਦੇ ਹਾਂ ਵੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਆਪਾਂ ਇਕੱਠੇ ਹੋ ਕੇ ਆਪਣੇ ਭਾਈਆਂ ਦਾ ਸਾਥ ਦਈਏ, ਤਾਂ ਕਿ ਅਸੀਂ ਇੱਕ ਪੂਰੀ ਦੁਨੀਆ ਦੇ ਵਿੱਚ ਇੱਕ ਸੁਨੇਹਾ ਦੇ ਸਕੀਏ ਵੀ ਇਸ ਮੌਕੇ 'ਤੇ ਵੀ, ਨਾਜ਼ੁਕ ਮੌਕੇ 'ਚ ਵੀ ਖਾਲਸਾ ਆਪਣੇ ਸਭ ਤੋਂ ਜਿਹੜਾ ਹਾਸ਼ੀਏ 'ਤੇ ਬੈਠਾ ਆਪਣਾ ਸਿੱਖ ਹੈ ਉਹਦੇ ਨਾਲ, ਮਤਲਬ ਸਿੱਖ ਵੀ ਕਿਹਾ ਵੀ ਜਿਹੜਾ ਵੀ ਗਰੀਬੜਾ ਹੈ ਜਾਂ ਜਿਹੜਾ ਵੀ ਵਿਚਾਰਾ ਪੀੜਤ ਹੈ ਉਹਦੇ ਨਾਲ ਖਾਲਸਾ ਖੜ੍ਹਾ ਹੈ ਅਤੇ ਖਾਲਸੇ ਦੀ ਛਤਰ ਛਾਇਆ ਹੇਠ ਹੀ ਸੇਵਾ ਭਾਵਨਾ ਜਿਹੜੀ ਹੈ ਸਾਰੀ ਚੱਲਦੀ ਰਹੇ, ਤਾਂ ਕਿ ਪੂਰੀ ਦੁਨੀਆ ਨੂੰ ਦਿਖਾਈਏ ਵੀ ਸਾਡੀ ਅਖੀਰਲੇ ਵੇਲੇ ਜਿਹੜਾ ਸਾਡੀ ਆਸ ਹੈ, ਆਸ ਦੀ ਕਿਰਨ ਸਾਨੂੰ ਕਿਸੇ ਦੁਨਿਆਵੀ ਸਰਕਾਰ ਤੋਂ ਨਹੀਂ ਆਉਂਦੀ, ਸਾਨੂੰ ਆਪਣੇ ਦਰਬਾਰ ਖਾਲਸਾ ਤੋਂ ਆਉਂਦੀ ਹੈ। ਸੋ ਸਾਡਾ ਇਹੀ ਸੁਨੇਹਾ ਦੇਣ ਦਾ ਸੀਗਾ ਅਤੇ ਇਸੀ ਕਰਕੇ ਅੱਜ ਇੱਥੋਂ ਜਿਹੜੇ ਤਾਲਮੇਲ ਕਮੇਟੀ ਦੇ ਨਾਲ ਨਾਲ ਇੱਕ ਵੈਬਸਾਈਟ ਪੋਰਟਲ ਲਾਂਚ ਕੀਤਾ ਗਿਆ ਜਿਹਦਾ ਨਾਮ ਦਰਬਾਰ ਖਾਲਸਾ ਹੈ। ਉਹਦਾ ਮਤਲਬ ਹੀ ਇਹ ਹੈ ਵੀ ਇਹ ਭਾਵਨਾ ਪੈਦਾ ਕਰਨੀ ਹੈ ਵੀ ਹਾਂ, ਦਰਬਾਰ ਖਾਲਸਾ ਹੀ ਜਿਹੜਾ ਹੈ ਉਹ ਆਪਣੇ ਸਾਰੇ ਪੀੜਤ ਲੋਕਾਂ ਨਾਲ ਖੜੂਗਾ ਅਤੇ ਇਸ ਪੂਰੇ ਕੰਮ ਨੂੰ ਨੇਪਰੇ ਚਾੜੂਗਾ।
ਅੱਛਾ, ਨੌਜਵਾਨੀ ਦੇ ਉਤਸ਼ਾਹ ਨੂੰ ਕਿਵੇਂ ਵੇਖਦੇ ਹੋ? ਪਿੰਡਾਂ 'ਚ ਟਰੈਕਟਰ ਟਰਾਲੀਆਂ ਪਹੁੰਚ ਰਹੇ ਆ, ਬੰਨਾਂ ਦੇ ਉੱਤੇ ਟਰੈਕਟਰ ਲੈ ਕੇ ਟਰਾਲੀਆਂ ਲੈ ਕੇ ਇਸ ਟਾਈਮ ਮਿੱਟੀ ਦੀਆਂ ਭਰ ਭਰ ਜਾ ਰਹੇ ਆ। ਪੰਜਾਬ ਦੀ ਨੌਜਵਾਨੀ ਉੱਠ ਖੜੀ ਹੋਈ ਹੈ, ਕਿਉਂਕਿ ਨੌਜਵਾਨੀ ਨੂੰ ਕੋਸਿਆ ਬਹੁਤ ਜਾਂਦਾ। ਅੱਜ ਪੰਜਾਬ ਦੀ ਨੌਜਵਾਨੀ ਨੇ ਹੜ੍ਹ ਲਿਆਂਦਾ, ਖਾਣ ਪੀਣ ਦਾ ਲਾ ਲਓ, ਉਧਰ ਮਿੱਟੀ ਦਾ ਲਾ ਲਓ, ਹਰ ਇੱਕ ਬੰਨ੍ਹ ਦੇ ਉੱਤੇ ਸਾਡੀ ਨੌਜਵਾਨੀ ਦੇਖ ਰਹੀ ਹੈ।
ਦੇਖੋ, ਪੰਜਾਬ ਦੀ ਨੌਜਵਾਨੀ ਨੂੰ ਨਾ ਬਦਨਾਮ ਜ਼ਿਆਦਾ ਕੀਤਾ ਜਾਂਦਾ ਹੈ। ਪੰਜਾਬ ਦੀ ਨੌਜਵਾਨੀ ਖਾਸ ਕਰ ਮਾੜੇ ਦੌਰ ਦੇ ਵਿੱਚ ਇੱਕਦਮ ਚੜ੍ਹਦੀ ਕਲਾ 'ਚ ਆ ਜਾਂਦੀ ਹੈ। ਵੀ ਇਹ ਮੈਨੂੰ ਲੱਗਦਾ ਵੀ ਇਹ ਇੱਕ ਰੱਬੀ ਕਿਰਪਾ ਹੈ ਕਿ ਜਿਹੜਾ ਸਾਡੀ ਧਰਤੀ 'ਤੇ ਗੁਰੂ ਸਾਹਿਬ ਆਪ ਸਹਾਇ ਹੁੰਦੇ ਹੈ ਤੇ ਉਹ ਜਿਸ ਹਰੇਕ ਨੌਜਵਾਨ ਕੋਲ ਜੋ ਵੀ ਹੁੰਦਾ ਉਹ ਲੈ ਕੇ ਜਿੱਥੇ ਕੋਈ ਆਫਤ ਆਈ ਆ ਉਸ ਖੇਤਰ 'ਚ ਜਾਂਦਾ ਹੈ। ਤੁਸੀਂ ਇਹ ਦੇਖ ਲਓ ਵੀ ਜਿਹੜਾ ਕਿਸਾਨੀ ਅੰਦੋਲਨ ਹੈ, ਜੇ ਅੱਜ ਜਿੱਤਿਆ ਗਿਆ ਤਾਂ ਉਹ ਨੌਜਵਾਨਾਂ ਦਾ ਜਜ਼ਬਾ ਸੀਗਾ, ਠੀਕ ਹੈ ਨਾ। ਤਾਂ ਇਸੀ ਤਰ੍ਹਾਂ ਜਿਹੜਾ ਹੜ੍ਹ ਹੈ ਤਾਂ ਇਹਦੇ ਵਿੱਚ ਵੀ ਜੋ 1,98,000 ਜਿਹੜਾ 1,98,000 ਜਿਹੜਾ ਟਰੈਕਟਰ ਪੁੱਜਿਆ, ਉਹ ਨੌਜਵਾਨੀ ਦਾ ਹੀ ਉਪਰਾਲਾ ਸੀਗਾ। ਉਹ ਸਭ ਤੋਂ ਅੱਗੇ ਆਏ ਆ, ਜਿੱਥੇ ਕਿਸ਼ਤੀਆਂ ਤੱਕ ਨਹੀਂ ਵੜ ਸਕਦੀਆਂ ਸੀ ਉੱਥੇ ਟਰੈਕਟਰ ਗਏ ਆ, 4-4 ਫੁੱਟ ਪਾਣੀ 'ਚ ਉਹਨੇ ਵੜੇ ਆ। ਤਾਂ ਮੈਨੂੰ ਲੱਗਦਾ ਵੀ ਪੰਜਾਬ ਦਾ ਨੌਜਵਾਨ ਚੜ੍ਹਦੀ ਕਲਾ 'ਚ ਹੈ। ਉਹ ਕਈ ਵਾਰ ਇਹ ਆ ਵੀ ਸਾਨੂੰ ਆਪਣਾ ਮੂਲ ਪਛਾਣਨਾ ਚਾਹੀਦਾ। ਉਹ ਜਦੋਂ ਅਸੀਂ ਮੂਲ ਨੂੰ ਪਛਾਣਦੇ ਹਾਂ, ਜਦੋਂ ਸਾਡਾ ਜਿਹੜਾ ਮੁੱਖ ਹੈ ਉਹ ਸਾਡੇ ਸਰਵੋੱਚ ਸਥਾਨ ਅਕਾਲ ਤਖਤ ਸਾਹਿਬ ਵੱਲ ਹੁੰਦਾ ਤੇ ਆਪਣੇ ਆਪ ਹੀ ਸਾਡੇ 'ਚ ਚੜ੍ਹਦੀ ਕਲਾ ਪੈਦਾ ਹੋ ਜਾਂਦੀ ਹੈ। ਸੋ ਇਸੀ ਕਰਕੇ ਮੈਨੂੰ ਲੱਗਦਾ ਵੀ ਜੋ ਪੰਜਾਬ ਲੜਾਈ ਜਿੱਤਦਾ ਹੈ ਉਹ ਆਪਣੇ ਧਰਮ ਤੇ ਜਜ਼ਬੇ ਦੇ ਆਸਰੇ ਤੇ ਜਿੱਤਦਾ ਹੈ ਤੇ ਮਹਾਰਾਜ ਦੀ ਜਿਹੜੀ ਚੜ੍ਹਦੀ ਕਲਾ ਹੈ ਉਹੀ ਹਰ ਵੇਲੇ ਉਹਦੇ ਨਾਲ ਅੰਗ ਸੰਗ ਸਹਾਈ ਹੁੰਦੀ ਹੈ।
ਧੰਨਵਾਦ ਜੀ। ਵੀਰ ਗੰਗਵੀਰ ਸਾਡੇ ਨਾਲ ਸੀ, ਉਹਨਾਂ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਕਿ ਜਦੋਂ ਸਾਡੀ ਨੌਜਵਾਨੀ ਚੱਲ ਪੈਂਦੀ ਹੈ, ਚੜ੍ਹਦੀ ਕਲਾ 'ਚ ਹੋ ਜਾਂਦੀ ਆ। ਮਿਸਲ ਕਾਲ ਵੇਲੇ ਦੀ ਗੱਲ ਕੀਤੀ ਆ, ਮਿਸਲਾਂ ਬੇਸ਼ੱਕ ਵੱਖ ਵੱਖਰੀਆਂ ਹੁੰਦੀਆਂ ਸੀ, ਪਰ ਜਦੋਂ ਆਫਤ ਆਉਂਦੀ ਸੀ, ਲੋੜ ਪੈਂਦੀ ਸੀ ਤੇ ਫਿਰ ਸਾਰੀਆਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ। ਅੱਜ ਵੀ ਇੱਕ ਵੱਡਾ ਸੁਨੇਹਾ ਵਾ ਇਹ, ਇੱਕ ਵੱਡਾ ਸੁਨੇਹਾ ਸਿੰਘ ਸਾਹਿਬ ਵੱਲੋਂ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਐਨਜੀਓ ਨੂੰ ਇਕੱਠਾ ਕੀਤਾ। ਵੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਪੋਰਟਲ ਜਿਹੜਾ ਬਣਾ ਦਿੱਤਾ ਗਿਆ ਵਾ, ਵੈਬਸਾਈਟ ਬਣਾ ਦਿੱਤੀ ਗਈ ਆ, ਉਸ ਦੇ ਰਾਹੀਂ ਇਹ ਸੁਨੇਹਾ ਜਿਹੜਾ ਪੰਜਾਬ ਦੀ ਧਰਤੀ ਤੇ ਵੱਖ-ਵੱਖ ਥਾਵਾਂ ਤੇ ਜਿੱਥੇ ਪਾਣੀ ਆਇਆ, ਖਾਸ ਕਰਕੇ ਉਹ ਕਿਸ ਤਰ੍ਹਾਂ ਦੀਆਂ ਸੇਵਾਵਾਂ ਹੋਣਗੀਆਂ ਤੇ ਕਿਸ ਤਰ੍ਹਾਂ ਦਾ ਭੁਗਤਾਨ ਹੋਊਗਾ। ਥੋੜ੍ਹਾ ਸਮਾਂ ਇੰਤਜ਼ਾਰ ਜ਼ਰੂਰ ਕਰਨਾ ਪਊਗਾ, ਪਰ ਚੰਗਾ ਸੰਕੇਤ ਆ ਪੰਜਾਬ ਵਾਸਤੇ ਤੇ ਚੰਗਾ ਸੰਕੇਤ ਆ ਸਾਡੀ ਨੌਜਵਾਨੀ ਵਾਸਤੇ। ਜਦੋਂ ਰਹਿਨੁਮਾਈ ਅਕਾਲ ਤਖਤ ਸਾਹਿਬ ਦੀ ਹੋ ਜੇ ਤੇ ਫਿਰ ਤੇ ਸੋਨੇ ਤੇ ਸੁਹਾਗਾ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।